we <laughs> ਦੀ ਸਫਾਈ ਨਾ ਕਰਨ ਵਾਲੀ ਸਰਕਾਰ ਮੁਰਦਾਬਾ ਡਰੇਨ ਵਿਭਾਗ ਮੁਰਦਾਬਾ ਪੰਜਾਬ ਸਰਕਾਰ ਮੁਰਦਾਬਾ ਕਿਸਾਨਾਂ ਦੀ ਦੋਸ਼ੀ ਸਰਕਾਰ ਮੁਰਦਾਬਾ ਕਿਸਾਨਾਂ ਤੇ ਅਤਿਆਚਾਰ ਕਰਨ ਵਾਲੀ ਸਰਕਾਰ ਮੁਰਦਾਬਾ ਪੰਜਾਬ ਸਰਕਾਰ ਮੁਰਦਾਬਾ ਪੰਜਾਬ ਸਰਕਾਰ ਮੁਰਦਾਬਾ ਅੱਜ ਜਿਹੜਾ ਹੈਗਾ ਤੁਸੀਂ ਇੱਥੇ ਰੋਸ ਪ੍ਰਦਰਸ਼ਨ ਕਰ ਰਹੇ ਹੋ ਕੀ ਕਾਰਨ ਹੈ ਇੱਕ ਕਾਰਨ ਤਾਂ ਗਾਹੇ ਆਪਣੇ ਅਲਜੀਵਾਹਾ ਕੋਠਲੀ ਗੰਦੇ ਨਾਲ ਦੀ ਸਫਾਈ ਦੀ ਭਾਰਨਾ ਹੈ ਜੀ ਇਹ ਅੱਜ ਦਾ ਨਹੀਂ ਇਹ ਤਾਂ 15 ਦਿਨ ਦਾ ਸੰਘਰਸ਼ ਪਿੱਛਿਆ ਹੋਇਆ ਹੈ ਜੀ ਅਸੀਂ ਦਿਨ ਨੂੰ ਰੋਜ਼ ਫੋਨ ਲਉਨੇ ਕਿਉਂ ਇਹ ਸਫਾਈ ਨਹੀਂ ਹੋਈ ਜੀ ਸਾਡੀਆਂ ਜੀੜੀਆਂ ਮਰ ਗੀਆਂ ਜੀ ਬਿਲਕੁਲ ਨਹੀਂ ਸਫਾਈ ਤਾਂ ਪਹਿਲਾਂ ਹੋਣੀ ਚਾਹੀਦੀ ਇਹ ਪਹਿਲਾਂ ਸਰਕਾਰਾਂ ਦਾ ਪਹਿਲਾਂ ਸਰਕਾਰਾਂ ਦਾ ਕਰਦੀ ਉਹ ਕਈ ਟਾਈਮ ਨਾਲ ਇਹ ਸਰਕਾਰ ਦਾ ਇੱਧਰ ਧਿਆਨ ਹੀ ਨਹੀਂ ਅਸੀਂ ਕੰਬੀਨੇ ਤੋਂ ਬਿਟ ਰਹੇ ਹਾਂ ਅੱਛਾ ਜੀ ਇਹ ਦੀ ਸਫਾਈ ਕਰ ਦਿਓ ਜੀ ਸਾਨੂੰ ਇਹ ਮਾਹਰ ਕਰਦਾ ਨਾਲ ਸਫਾਈ ਕਰ ਦਿਓ ਦਰਸਤ ਵਿੱਚ ਡਿਗੇ ਪਏ ਨੇ ਬੰਦ ਹੋਇਆ ਪਿਆ ਬਿਲਕੁਲ ਇਹ ਕਰਦੇ ਆ ਜੀ ਮਸ਼ੀਨਾਂ ਆ ਰਹੀਆਂ ਨਹੀਂ ਹੋ ਗਈ ਟੈਂਡਰ ਹੋ ਗਈ ਜੀ ਸਾਨੂੰ ਇਹੇ ਗੱਲਾਂ ਜਿ ਰੱਖਿਆ ਗਿਆ ਜੀ ਪਹਿਲਾਂ ਤਾਂ ਐਡੀਆਂ ਮੈਡਮ ਤਾਂ ਜੇ ਫੋਨ ਤੁਸੀਂ ਲਾ ਲਓ ਪਹਿਲਾਂ ਚੱਕਦੀ ਨਹੀਂ ਜੇ ਚੱਕੂ ਗੀ ਦਾ ਰੌਂਗ ਬੋਲਦੇ ਨੇ ਜੀ ਜੇ ਅਸੀਂ ਕਹਿੰਦੇ ਵੀ ਜੇ ਨਹੀਂ ਮਸ਼ੀਨ ਲਾਉਂਗੇ ਜੀ ਅਸੀਂ ਧਰਨਾ ਦੇਵਾਂਗੇ ਫਿਰ ਉਹ ਮੂੜੋ ਕਹਿੰਦੇ ਤੁਸੀਂ ਸਾਨੂੰ ਧਮਕੀਆਂ ਦਿੰਦੇ ਹੋ ਮੈਂ ਕਿਹਾ ਧਮਕੀਆਂ ਨਹੀਂ ਅਸਲੀਅਤ ਹੈ ਮੇਰੇ 19 ਏਕੜ ਦਾ ਮੇਰੀ ਮਰਿਆ ਜੀ ਪੂਰੀ 19 ਏਕੜ ਸਾਰੀ ਕੁੱਲ ਕਿੰਨੀ ਮਰ ਗਈ ਇੱਥੇ ਤਾਂ ਜੀ ਆਲੇ-ਦਾਲੇ ਲਾਲੋ ਵੀ 10 ਕਿੱਲਿਆਂ ਦਾ ਪਾੜਾ ਜੀ 5 ਕਿੱਲਿਆਂ ਦਾ ਇੱਧਰ ਨੂੰ 5 ਕਿੱਲਿਆਂ ਦਾ ਉੱਧਰ ਨੂੰ ਜੀ ਜਿਹੜੀ ਦੀ ਲਪੇਟ ਦੇ ਵਿੱਚ ਹੈ ਕੱਖ ਨਹੀਂ ਛੱਟ ਇਹਨੇ ਸਾਡੇ ਕੱਕਰਵਾ ਜਮੀਨ ਲੈ ਕੇ ਉਹ ਬਾਬੇ ਛੱਤੀ ਪੀਰਾਂ ਤੋਂ ਜੀ ਆਪਣਾ ਅੱਗੇ ਪੱਗ ਦੀ ਪੌੜਾਂ ਦੇ ਪੁੱਲ ਤੱਕ ਸਾਰੇ ਕੀ ਕਾਰਨ ਹੋਇਆ ਪਾਣੀ ਕਦੋਂ ਆਇਆ ਕਿਵੇਂ ਪਾਣੀ ਦਾ ਮੰਦ ਆਪਣਾ ਅੱਲਾ ਦਾ ਮੀਨ ਸਟਾਰਟ ਵੀ ਨਹੀਂ ਹੋਇਆ ਅੱਲ ਤਾਂ ਸ਼ੁਰੂਆਤ ਆ ਇਹ ਪਾਣੀ ਪਤਾ ਕੀ ਹੈ ਜੀ ਜਿਹੜਾ ਹੁਣ ਸਾਨੂੰ ਪਤਾ ਲੱਗ ਰਿਹਾ ਇੱਕ ਇਹਨਾਂ ਨੇ ਟੀਟ ਪਲਾਂਟ ਲਾਤਾ ਹੀ ਉਧਰ ਅੱਧੀ ਗੇਟ ਲਾਬੇ ਦਾ ਪਾਣੀ ਜਿਹੜਾ ਸਾਰਾ ਉਹਦੇ ਛੜਦਾ ਅੱਛਾ ਜੀ ਜਿੰਨਾ ਅੱਗੇ ਬਰਸਾਂ ਦਾ ਪਾਣੀ ਆਉਂਦਾ ਸੀ ਜੇ ਉਹਨਾਂ ਦਾ ਹੁਣ ਇਹ ਆਮ ਚੱਲਦਾ 24 ਘੰਟੇ 24 ਘੰਟੇ ਉੱਥੇ ਤੱਕ ਰਿਆਂਦਾ ਜਿੱਥੇ ਕਰਕੇ ਮੀਹਾਂ ਨਾਲ ਚੱਲਦਾ ਹੁੰਦਾ ਸੀ ਜਦੋਂ ਮੀਂਹ ਪੈ ਜਾਂਦਾ ਹੀ ਸੜਾਕਾ ਇਹ ਜਦ ਬਾਹਰ ਨਿਕਲ ਜਾਂਦਾ ਹੀ ਨਾਲ ਪਾਣੀ ਸਭਾਈ ਬੰਦਦਾ ਹੋਇਆ ਪਿਆ ਜੀ ਪਾਣੀ ਲੰਗਦਾ ਨਹੀਂ ਅੱਗੇ ਕਿੰਨਾ ਨੁਕਸਾਨ ਹੋ ਗਿਆ ਨੁਕਸਾਨ ਤਾਂ ਸਾਡਾ ਬੁਰੇ ਘੱਟੋ ਘੱਟ 10 ਲੱਖ ਦਾ ਨੁਕਸਾਨ ਹੋ ਵੀ ਜਾਂਦਾ ਆ ਜੀ ਤੁਹਾਡਾ ਕੱਲੇ ਦਾ ਮੇਰਾ 11 ਏਕੜ ਮਰ ਗਿਆ ਜੀ ਤੁਸੀਂ ਲਾ ਲਓ 5000 ਤੱਕ ਤਾਂ ਪੰਜਾਂ ਨੂੰ ਪਹਿਲਾਂ ਲੋਾਈ ਸੀ 2000 ਦਾ ਡੀゼル ਖਰਚਿਆ ਜੀ ਬਾਕੀ ਉਹਦੇ ਦਵਾਈ ਦੀ ਦੋ ਦਵਾਰੇ ਫੇਰ ਲਾਉਗੀ 15000 ਰੁਪਏ ਮੇਰਾ ਖਰਚਾ ਲੋਾਈ ਲੋਾਈ ਦਾ ਜੀ ਹੁਣ ਹੁਣ ਪਨੀਰ ਹੀ ਨਹੀਂ ਮੇਰੇ ਪੰਗੇ ਬਹੁਤ ਨੇ ਜੀ ਜਨਨ ਕਿ 3 ਲੱਖ ਤਾਂ ਤੁਹਾਡੀ ਹੋ ਗਿਆ ਕੱਲ ਹੋ ਗਿਆ ਜੀ ਹਾਂ ਬਿਲਕੁਲ ਜੀ ਬਿਲਕੁਲ ਇੱਥੇ ਅਸਲੀ ਹਟਾ ਮੈਂ ਪਹਿਲਾਂ ਮਾਨ ਸਾਹਿਬ ਨੂੰ ਪਈਆਂ ਨੇ ਫੋਟੋਆਂ ਐਮ ਐਲ ਸਾਹਿਬ ਨੂੰ ਵੀ ਕਿਹਾ ਮੈਂ ਮਹਾ ਜੀ ਆ ਉਹਨਾਂ ਨੇ ਵੀ ਬੁਲਾ ਕੇ ਉੱਥੇ ਨਹੀਂ ਆਪਾਂ ਕਰਦੇ ਮੈਂ ਧਰਨੇ ਤੇ ਕਹਿੰਦੇ ਨਾਲ ਹੋਇਥੂ ਜੇ ਇਹ ਨਾ ਗੱਲ ਬਣੀ ਪਰ ਪਤਾ ਨਹੀਂ ਜਾਂਦਾ 15 ਦਿਨ ਹੋ ਗਏ ਪਿਛਲੇ ਸਾਲ ਸਫਾਈ ਹੋਈ ਸੀ ਬਿਲਕੁਲ ਹੋਈ ਹੈ ਪਿਛਲੇ ਸਾਲ ਅੱਛਾ ਇਹ ਕਿ ਨਹੀਂ ਹੋਈ ਇਹ ਕਿ ਨਹੀਂ ਪਿਛਲੇ ਸਾਲ ਹੋਈ ਹੈ ਜੀ ਮੰਗ ਕਰਦੇ ਹੁਣ ਕੀ ਕਰਾਂ ਮੰਗਦਾ ਜੀ ਇਹੀ ਕਰਦੇ ਜੀ ਤਾਂ ਹੀ ਹੱਥ ਜੋੜਦੇ ਤੇ ਭਗਵਾਨ ਤਮਨ ਮੂਰੇ ਵੀ ਸਾਨੂੰ ਨਾ ਯਾੜ ਤੂੰ ਕਹਿੰਦੇ ਮੈਂ ਮਾਸਟਰ ਦਾ ਮੁੰਡਾ ਮੈਂ ਬਹੁਤ ਮੈਨੂੰ ਪਤਾ ਮੈਂ ਪਟਿਆਂ ਤੇ ਚਾੜੇ ਵੀ ਨਹੀਂ ਮੈਂ ਹੈਂਡਲ ਮਾਰੇ ਵੀ ਨਹੀਂ ਅੱਤਾਂ ਨੂੰ ਤਸਾਂ ਜਿੱਤੇ ਨੇ ਫਿਟਿੰਗਾਂ ਦੀਆਂ ਵੀ ਆ ਕਿਦੋਂ ਬਾਗਿਆ ਪ੍ਰੋਗਰਾਮਾ ਜਿਹੜਾ ਜ਼ਰੂਰੀ ਕਰਨ ਵਾਲਾ ਵੀ ਇੱਧਰ ਦਾ ਧਿਆਨ ਹੀ ਨਹੀਂ ਆਇਆ ਸਰਕਾਰ ਦਾ ਜੀ ਜੀ ਹੁਣ ਹਲੇ ਨਹੀਂ ਹੁੰਦਾ ਫੇਰ ਹੱਲ ਤਾਂ ਫੇਰ ਇੱਕ ਵਾਰ ਹੱਲਾ ਹੀ ਛੱਡ ਗੋਣ ਤਾਂ ਫੇਰ ਉੱਥੋਂ ਨੂੰ ਪਤੀ ਫੇਰ ਕਹਿੰਦੇ ਨੇ ਜੂਨੀਅਨਾਂ ਧਰਨੇ ਲਾਉਂਦੇ ਨਹੀਂ ਫੇਰ ਅਸੀਂ ਰੋਡ ਜਾਮ ਕਰਾਂਗੇ ਕੱਲ ਨੂੰ ਕਹ ਆ ਬਈ ਜੀ ਸਰਕਾਰ ਅਲਟੀਮੇਟਮ ਦਿੱਤਾ ਵੀ ਅੱਜ ਐਤਵਾਰ ਹੈ ਜੀ ਕੱਲ ਤੱਕ ਨਾ ਕੋਈ ਇਥੇ ਪਾਪਲਾਈਨ ਮਸ਼ੀਨ ਲੱਗੀ ਤਾਂ ਅਸੀਂ ਪੌੜਾਂ ਕਿਤੇ ਜਾਮ ਕਰਾਂਗੇ ਜੂਨੀਅਨਾਂ ਜਾ ਜੂਨੀਅਨਾਂ ਸਾਡੇ ਨਾਲ ਖੜੀ ਹੈ ਜੀ ਸਾਰੇ ਜਣੇ ਇਕੱਠੇ ਹੋ ਗਏ ਜੁਨੀਅਨਾਂ ਹਾਂ ਜੀ ਸਾਡੇ ਪਿੰਡ ਦਾ ਰਹਾ ਜੁਨੀਅਨ ਵੀ ਆਉ ਉਹ ਸਾਡੇ ਨਾਲ ਨੇ ਜੀ ਸਾਡਾ ਪਾਈ ਵਾਲਾ ਇਕੱਠਾ ਜੀ ਜੁਨੀਅਨ ਵਾਲਾ ਸਾਂ ਉਹ ਤਾਂ ਦਿਮਾਗ ਵਿੱਚ ਕਰ ਲੈਣਾ ਵੀ ਇੱਕ ਜੁਨੀਅਨਾਂ ਜੁਤੂਈ ਨਹੀਂ ਹੋਦੀ ਜਿੰਨਾਂ ਸਾਡੇ ਪਿੰਡ ਦੇ ਜੁਨੀਅਨ ਨੇ ਰਾਜial ਮਿਹਰਪੂਰਪ ਵੀ ਹੈਗਾ ਜੀ ਸਾਰੇ ਇਕੱਠੇ ਜਾ ਕੇ ਬੌੜਾਂਗੇ ਤੇ ਜਾਮ ਲਾਵਾਂਗੇ ਜੀ ਕੀ ਨਾਮ ਹੈ ਕਿਹੜਾ ਪਿੰਡ ਹੈ ਮੇਰਾ ਜੀ ਪਿੰਡ ਕਕਰਾਲਾ ਨੌ ਮੇਰਾ ਜੀ ਕਿੰਦੀ ਆ ਅੱਜ ਜਿਹੜਾ ਹੈਗਾ ਇੱਥੇ ਇਕੱਠੇ ਹੋਣ ਦਾ ਮਕਸਦ ਕੀ ਹੈ ਤੁਹਾਡਾ ਤੇ ਕੋਈ ਅੱਜ ਇਕੱਠੇ ਹੋਣ ਦਾ ਸਾਨੂੰ ਸੁਨੇਹਾ ਲੱਗਿਆ ਸੀ ਯਾ ਜੁਨੀਅਨ ਦੇ ਪ੍ਰਧਾਨਾਂ ਜ ਉਰੇ ਆਉਣ ਦਾ ਕਾਰਨ ਕੀ ਆ ਸਾਡਾ ਕਿਸਾਨ ਪਹਿਲੇ ਹੀ ਮਰ ਰਿਹਾ ਹੈ ਦਵਾਰੋ ਝੋਨਾ ਲਾਉਣਾ ਖਾਲਾਈ ਦਾ ਬਾੜਾ ਨਹੀਂ ਕੇਰੇ ਮਸਾ ਲੱਗ ਰਿਹਾ ਹੈ ਪਹਿਲਾਂ ਦੱਸ ਕੇ ਹਟੇ ਸਰਪੰਚ ਸਾਹਿਬ ਪਹਿਲਾਂ ਵੀ ਇਹਨਾਂ ਨੇ ਪੱਤਰਕਾਰ ਆਏ ਤੇ ਦਿਖਾਇਆ ਸਾਰਾ ਕੁਝ ਇਹਦਾ ਪੰਜਾਬ ਸਰਕਾਰ ਸਾਡੇ ਕਿਸਾਨਾਂ ਨਾਲ ਮਜ਼ਾਕ ਕਰ ਰਹੀ ਆ ਇਹ ਕੋਈ ਡਰੇਨ ਦੀ ਸਫਾਈ ਥੋੜੂ ਹੋ ਰਹੀ ਆ ਨਾ ਕਿ ਇਹ ਪੰਚਾਇਤ ਦਾ ਕੰਮ ਆ ਵੀ ਪੰਚਾਇਤ ਨੂੰ ਹੁਕਮ ਦੇ ਤੇ ਵੀ ਡਰੇਨ ਦੀ ਸਫਾਈ ਕਰੋ ਮੈਂ ਕੈਮਰਾਮੈਨ ਨੂੰ ਕਹਿਣਾ ਚਾਹਣਾ 2 2 ਫੁੱਟ ਨਾਲ ਕਿਤੇ ਡਰੇਨ ਦੀ ਸਫਾਈ ਹੋ ਜੂਗੀ ਉੱਪਰ ਕੁਦਰਤ ਮੀਂਹ ਪਾਉਣ ਨੂੰ ਤਿਆਰ ਆ ਆ ਸਾਰਾ ਰਕਵਾ ਰੋ ਲੈ ਕੇ ਜਿੱਥੇ ਤੱਕ ਇਹਦੀ ਲਪੇੜ ਚ ਆਉਂਦਾ ਢਾਈ ਤੇ 300 ਕਿਲਾ ਦਵਾਰੋ ਲੱਗਿਆ ਕਿਸਾਨ ਤਾਂ ਪਹਿਲੀ ਖੁਦਕੁਸ਼ੀ ਕਰਨ ਨੂੰ ਖੜਾ ਫਿਰ ਕਹਿੰਦੇ ਕਿਸਾਨ ਖੁਦਕੁਸ਼ੀ ਕਰਦਾ ਤਲਫਾਸ ਖਾ ਗਿਆ ਮੈਂ ਭਗਵੰਤ ਮਾਨ ਨੂੰ ਪੁੱਛਣਾ ਚਾਹਣਾ ਤੂੰ ਮਾਸਟਰ ਦਾ ਮੁੰਡਾ ਤੂੰ ਕਿਸਾਨ ਰਹਿ ਹੈ ਜਿਹੜੀ ਡਰੇਨ ਦੀ ਸਫਾਈ ਹੋਣੀ ਆ ਬਾਰਸ਼ਾਂ ਤੋਂ ਪਹਿਲਾਂ ਹੋਣੀ ਆ ਕਿ ਜਦੋਂ ਬਾਰਸ਼ ਆ ਗਈ ਜਾਂ ਕਿਸਾਨ ਧਰਨਾ ਲਾਉਣਗੇ ਵੀ ਦੁੱਖ ਬਿਆਨ ਕਰਨਗੇ ਫਿਰ ਹੋਣੀ ਆ ਇਹ ਇੱਕ ਲੌਲੀਪਾਪ ਹੈ ਕਿਸਾਨਾਂ ਨੂੰ ਇਹਨਾਂ ਨੂੰ ਇੱਕ ਪੰਚਾਇਤਾਂ ਨੂੰ ਹਦਾਇਤਾਂ ਦੇਤੀਆਂ ਜਿਹੜੇ ਪੰਚ ਪਿੰਡਾਂ ਕੋਲੇ ਪੰਚਾਇਤ ਕੋਲੇ ਗ੍ਰਾਂਟਾਂ ਨੇ ਜਾਂ ਜ਼ਮੀਨ ਦੀ ਇਨਕਮ ਜਾਵਾ ਚਾਰ ਚਾਰ ਫੁੱਟ ਨਾਲ ਨਹੀਂ ਸਫਾਈ ਹੁੰਦੀ ਇਹਦੇ ਵਿੱਚ ਨਾਬੇ ਦਾ ਪਾਣੀ ਪਾਇਆ ਜਾ ਰਿਹਾ ਐਂ ਤਾਂ ਦੇਖ ਲੈ ਪਾਣੀ ਕਿਤੇ ਜਾ ਕੇ ਮਾਰ ਕਰੂਗਾ ਕੱਲਾ ਕਿਸਾਨ ਹੀ ਮਾਰਨਾ ਮੰਡੀਆਂ 'ਚ ਸਾਡੀ ਲੁੱਟ ਬਰਸਾਤਾਂ 'ਚ ਸਾਡੀ ਲੁੱਟ ਸਾਡੇ ਉਹੀ ਗੋਲੀ ਮਾਰ ਦੇਣ ਕੋਈ ਸਿਸਟਮ ਤਾਂ ਬਣਾਉਣਾ ਸਾਡੇ ਉੱਪਰ ਕੋਈ ਤਾਣਾ ਮਾਣਾ ਬੁਣ ਕੇ ਤੈਅ ਕਰਨ ਸਿਸਟਮ ਨੂੰ ਚਲਾਉਣ ਪੈਣਾ ਹੀ ਦੇਖੋ ਅਸੀਂ ਇਹੀ ਗਹਾਰ ਕਰਦੇ ਆਂ ਇਹਦੀ ਪਾਪ ਲਾਈਨਾਂ ਸਫਾਈ ਕਰੀ ਜਾਵੇ ਜੇ ਪਾਪ ਲਾਈਨਾਂ ਨਾ ਸਫਾਈ ਕਰੀ ਗਈ ਕੇਰਾ ਲੱਗ ਗਿਆ ਝੋਨਾ ਦੁਬਾਰੋ ਫੇਰ ਮਾਰਨ ਜਾ ਰਿਹਾ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਵੱਡਾ ਸੰਘਰਸ਼ ਕਰਾਂਗੇ ਅਲਟੀਮੇਟਰ ਸੀ ਦੇਈ ਬੈਠੇ ਆ ਸਾਰੀਆਂ ਜਥੇਬੰਦੀਆਂ ਇਕੱਠੀਆਂ ਨੇ ਅਸੀਂ ਬੌੜਾਗੜ੍ਹ ਧਰਨਾ ਦੇਵਾਂਗੇ ਅਸੀਂ ਸਾਡੇ ਕਿਸਾਨ ਨੂੰ ਮਰ ਨਹੀਂ ਦਿੰਦੇ ਕਿਸਾਨ ਸਾਡਾ ਪਹਿਲੇ ਹੀ ਮਰਿਆ ਪਿਆ ਜਿਹੜੇ ਕਿਸਾਨ ਦਾ ਜਾ ਝੋਨਾ ਮਰ ਗਿਆ 5000 ਲਵਾਈ ਬਿੱਦ ਡੀਜ਼ਲ ਦਵਾਈਆਂ ਕਿਸਾਨ ਕਿੱਥੋਂ ਬਚੂਗਾ 80000 ਨੂੰ ਠੇਕੇ ਤੇ ਜ਼ਮੀਨ ਆ ਪੰਜਾਬ ਸਰਕਾਰ ਇਹ ਗੱਲ ਦਾ ਜਵਾਬ ਦੇਵੇ ਜਿਹੜੇ ਕਿਸਾਨਾਂ ਦਾ ਸਾਡਾ ਨਕਸਾਨ ਹੋਇਆ ਉਹਦਾ ਸਾਨੂੰ ਮੁਆਵਜ਼ਾ ਦੇਵੇ ਤੁਹਾਡੇ ਨਾਲ ਬੈਠ ਕੇ ਗੱਲ ਕਰਿਓੜੇ ਆ ਕੇ ਮੌਕਾ ਦੇਖੇ ਜਿਹੜੇ ਪੱਤਰਕਾਰ ਵੀ ਸਾਡੇ ਕੋਲੇ ਆਉਂਦੇ ਨੇ ਸਾਡੀ ਆਵਾਜ਼ ਪੰਜਾਬ ਸਰਕਾਰ ਤੱਕ ਪਹੁੰਚਾਉਂਦੇ ਨੇ ਇਹ ਅੰਨੀ ਬੌਲੀ ਗੂੰਗੀ ਸਰਕਾਰ ਜਿਹਨੂੰ ਜਮੀ ਨਹੀਂ ਪਤਾ ਅਸੀਂ ਇਹਨਾਂ ਨੂੰ ਵੋਟਾਂ ਪਾਈਆਂ ਇਹਨਾਂ ਤੋਂ ਸਾਨੂੰ ਉਮੀਦ ਸੀ ਉਹ ਤਾਂ ਦੂਆਂ ਤੋਂ ਵੀ ਮਾਰੇ ਨਿਕਲ ਗਏ ਉਦੋਂ ਹੀ ਐ ਤੋਂ ਵੀ ਜਿਹੜੀ ਆ ਮਸ਼ੀਨ ਲੱਗੀ ਹੋਈ ਆ ਇਹ ਸਰਕਾਰ ਨੇ ਭੇਜੀਆ ਹਾਂ ਨਹੀਂ ਜੀ ਇਹ ਮੇਰੇ ਨੋਟਿਸ ਦੇ ਵਿੱਚ ਆਇਆ ਵੀ ਪੰਚਾਇਤ ਨੇ ਭੇਜੀਆ ਹਾਂ ਵੀ ਪੰਚਾਇਤ ਨੇ ਭੇਜੀਆ ਮੈਨੂੰ ਸੁਨੇਹਾ ਲੱਗਿਆ ਸੀ ਜੁੜੀਆਂ ਦੇ ਉਰੇ ਪਹੁੰਚੇ ਆ ਦੇਖੋ ਇਹਤੇ ਗੌਰ ਕਰੀ ਜਾਵੇ ਨੂੰ ਸਾਰਾ ਪਾਪ ਲਾਈਨਾਂ ਕਲੀਅਰ ਕਰਿਆ ਜਾਵੇ ਨਹੀਂ ਕਹਿੰਦੇ ਤੁਸੀਂ ਅਲਟੀ ਅਸੀਂ ਅਲਟੀਮੇਟ ਦੇਤਾ ਸਾਡੇ ਝੋਨੇ ਤਕਰੀਬਨ ਲੱਗ ਗਏ ਅਸੀਂ ਸਾਥ ਦੇਵਾਂਗੇ ਸਾਡੇ ਭਾਈਆਂ ਦਾ ਬਣਦਾ ਹੱਕ ਇਹਨਾਂ ਨੂੰ ਮੁਆਵਜ਼ਾ ਦਿਓ ਇਹਦੀ ਸਿਰੇ ਤੱਕ ਡਰੇਨਸ ਹਲੇ ਤਾਂ ਮੌਨਸੂਨ ਨੇ ਪੰਜਾਬ ਵਿੱਚ 10 ਕਿਰਦੀਨ ਦਿੱਤੀ ਹਲੇ ਤਾਂ ਮੀਂਹ ਪੈ ਰਹੇ ਨੇ ਮੌਨਸੂਨ ਸਿਰਤੇ ਖੜੀ ਆ ਵਿੱਚ ਕਿੰਨਾ ਕੁ ਨੁਕਸਾਨ ਹੋਇਆ ਜੀ ਇਹ ਪਿੰਡ ਦੇ ਆਪਣੇ ਜਿਹੜਾ ਰਜਵਾਹ ਕੋਟਲੀ ਤੋਂ ਕਰੋਸ ਹੁੰਦਾ ਨਾ ਸੜਕ ਤੋਂ ਜੀਤਾ ਰੋਡ ਤੋਂ ਉੱਥੋਂ ਹੀ ਤੁਸੀਂ ਲਾ ਲਓ ਵੀ 2300 ਏਕੜ ਉੱਥੋਂ ਲਵੇਟ ਦੇ ਲੈ ਲੈ ਜਿਹੜਾ ਖਤਮ ਕਰਦਾ ਜੀ ਦੀ ਆਲਾ ਪਹਿਲਾਂ ਸ਼ੁਰੂ ਦੇ ਵਿੱਚ ਆਉਂਦਾ ਜੀ ਸਾਡੇ ਪਰਿਵਾਰ ਕਰ ਮੇਲਦਾ ਇਹ ਮੁੰਡੇ ਨੇ ਜੀ ਉਹ ਆਪ ਕੀਤੀ ਕਰਦੇ ਨੇ 5 ਕਿਲੇ ਤੋਂ ਉਹਨੇ ਦੇ ਮਰ ਗਏ ਉਦੋਂ ਅੱਗੇ ਆ ਗਿਆ ਕਿਠੇਕੇਦਾਰ ਆ ਜੀ ਕਹਿੰਦੇ ਭਾਈ ਸਾਹਿਬਾਂ ਦੀ ਜ਼ਮੀਨ ਹੈ ਉਹਨਾਂ ਕੋਲ ਠੇਕੇ ਤੇ ਜੀ 6 ਕਿੱਲੇ ਉਹਦੇ ਮਰਗੇ ਜੀ ਠੇਕੇ ਆਣਾ ਫਿਰ ਕਿੰਨੇ ਠੇਕੇ ਕੀ ਰੇਟ ਨੂੰ ਠੇਕੇ 80000 ਨੂੰ ਪਹਿਲਾਂ ਪੈਸੇ ਨੇ ਜੀ ਅੱਛਾ ਜੀ 80000 ਰੁਪਏ ਨੂੰ ਪਹਿਲਾਂ ਪੈਸੇ ਨੇ 6 ਕਿੱਲੇ ਉਹਦੇ ਮਰਗੇ 19 ਏਕੜ ਮੇਰੀ ਵੱਲ ਕੀ 10 ਕਿੱਲੇ ਮੇਰੇ ਪਾਰ ਨੇ 9 ਕਿੱਲੇ ਅੰਦਰ ਨੇ ਮੇਰੇ ਘਰ ਕਿੰਨੀ ਫਿਰ ਕਿਵੇਂ ਮੈਂ ਤਾਂ ਲਵਾਈ ਦਵਾਂ ਕਿ ਕਿਵੇਂ ਉਦੋਂ ਆ ਗਿਆ ਜੀ ਆ ਪੰਡਤ ਜੀ ਨੇ ਸਾਡੇ ਇਹ ਵੀ ਠੇਕੇ ਦੇ ਬਾਹਰ ਹਨ ਉਰੇ ਇਹ ਵੀ ਜ਼ਿਮੀਦਾਰਾਂ ਦੀ ਜ਼ਮੀਨ ਹੈ ਸ਼ੱਤ ਕਿਲੇ ਤੇ ਸਹੀ ਕਿਲੇ ਤੇ ਲਾਗੇ ਤੇ ਪਹਿਲਾਂ ਜਦੋਂ ਮੀਂਹ ਆਇਆ ਇੱਕ ਕਿਲਾ ਲਾਉਣ ਤੋਂ ਰਹਿ ਗਿਆ ਤੇ ਉਹ ਕਿਲਾ ਚਲੋ ਮਰਤਾ ਉਹ ਪਹਿਲਾਂ ਵੀ ਕੋਈ ਨਹੀਂ ਉਹ ਵੀ ਮਰੇ ਜਾਣਾ ਸੀ ਵਿੱਚ ਜਦੋਂ ਬਈਆਂ ਨੂੰ ਕਿਹਾ ਵੀ ਇਹਦਾ ਕੱਦੂ ਹੋਇਆ ਵਾ ਤੁਸੀਂ ਇਹ ਲਾਦੋ ਨੇ ਦੂਜਾ ਕੱਦੂ ਕਰਦਾ ਕਹਿੰਦੇ ਹਾਂ ਜੀ ਗੰਦਾ ਪਾਣੀ ਅਸੀਂ ਇਹਦੇ ਵਿੱਚ ਪੜਦੇ ਪਹਿਲਾਂ ਇਹਨੂੰ ਪਹਿਲੀ ਕਰੋ ਟਰੈਕਟਰ ਲਾ ਕੇ ਇਹੋ ਪਾਣੀ ਕੱਢ ਕੇ ਨਾਲੇ ਦੇ ਪਾਇਆ ਫੇਰ ਮੋਟਰ ਦਾ ਪਾਣੀ ਪਵਾ ਕੇ ਕੱਦੂ ਕਰਕੇ ਤੇ ਇੱਕ ਕਿਲਾ ਲਾ ਪਈਏ ਕੋ ਕਿਲਾ ਲਾ ਰਹੇ ਨੇ ਹੁਣ ਬਾਕੀ ਇਹ ਕੱਦੂ ਕੱਦੂ ਕਰ ਦੋਗੇ ਇਹ ਮੌਸਮ ਦੁਬਾਰਾ ਤਿਆਰ ਹੈ ਜੀ ਸ਼ਰਧਾ ਕਰ ਬਗਦੇ ਇੱਥੋਂ 10 ਕਿੱਲਾਂ ਦੀ ਹੁਣ ਤੁਹਾਡੇ ਦਿਲ ਤੇ ਕੀ ਵੀ ਤਰੀਅ ਇਸ ਤੇ ਅੱਜ ਤਾਂ ਹੁਣ ਤਾਂ ਇਸ ਤਾਂ ਉਜੜੇ ਪਿਆ ਜੀ ਬਿਲਕੁਲ ਤੁਹਾਡਾ ਕਹਾਣੀ ਖਤਮ ਹੈ ਇਹ ਦੁਬਾਰਾ ਇਹ ਤਾਂ ਇੱਕ ਵਾਰੇ ਇੱਕ ਵਾਰੇ ਮਸਾ ਲੱਗਦਾ ਜੀ ਤੁਹੀ ਸਾਹ ਚੋਂ ਦਾ ਜ਼ਿੰਮੇਦਾਰ ਇੱਕ ਵਾਰੇ ਮਸਾ ਲਾਉਂਦਾ ਦੂਜੀ ਵਾਰ ਤਾਂ ਚਲੋ ਅਸੀਂ ਐਂ ਕਹਿੰਦੇ ਵੀ ਕੰਮ ਲੱਗ ਜਾਗੇ ਕੋਈ ਨਾ ਹੁਣ ਤੁਹਾਨੂੰ ਪਤਾ ਹੀ ਆ ਪੈਸਾ ਕਿੱਥੋਂ ਮਿਲੂਗਾ ਬਹੁਤ ਔਖਾ ਜੀ ਪੈਸਾ ਵੀ ਤਾਂ ਕਿੱਥੋਂ ਲੈ ਕੇ ਆਉਣਾ ਹੈ ਜੀ ਅਰੇਂਜਮੈਂਟ ਕਰਨਾ ਉਹ ਡੇਬਰੂ ਦਾ ਬਿਹਾਰੀ ਨੇ ਜਿਹੜੇ ਵਿਚਾਰੇ ਆਪਣੀ ਮਿਹਨਤ ਕਰਨ ਵਾਸਤੇ ਆਏ ਨੇ ਉਹਨਾਂ ਨੂੰ ਤਾਂ ਦੇਤੀ ਤੋ ਰਾਜਣਾ ਜੀ ਅਸੀਂ ਅਸੂਰੇ ਤਾਂ ਉਹਨਾ ਸਾਡੇ ਉੱਤੇ ਟੰਗ ਗਿਆ ਜੀ ਇਹ ਤਾਰਾ ਸਰਕਾਰ ਵੱਧ ਰਹੀ ਹੈ ਜੀ ਬਸ